ਹਾਂਜੀ ਬਾਬਾ ਜੀ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਅੱਜ ਸਤਿਗੁਰੂ ਬਾਬਾ ਹਜੂਰਨਾਥ ਜੀ ਮਹਾਰਾਜ ਜੀ ਦੇ ਸਥਾਨ ਤੇ, ਡੇਰੇ ਤੇ ਸੰਤ ਬਾਬਾ ਜੋਗੀਨਾਥ ਜੀ ਮਹਾਰਾਜ ਜੀ ਦਾ ਜੋ ਪਿਛਲੇ ਦਿਨੀ ਚੋਲਾ ਬਦਲੀ ਕਰ ਉਹਨਾਂ ਦੀ ਯਾਦ 'ਚ ਪ੍ਰੋਗਰਾਮ ਕੀਤਾ ਗਿਆ ਔਰ ਜਿਹਦੇ ਵਿੱਚ ਸੰਤ ਮਲਕੀਤ ਨਾਥ ਜੀ ਮਹਾਰਾਜ ਜੀ, ਗਿਰਧਾਰੀ ਨਾਥ ਜੀ ਮਹਾਰਾਜ, ਬਾਬਾ ਜੀਵਨ ਨਾਥ ਜੀ ਮਹਾਰਾਜ ਜੀ, ਬਾਬਾ ਜੇਠਾ ਨਾਥ ਜੀ ਮਹਾਰਾਜ, ਸਾਰੇ ਭੇਖ ਭਗਵਾਨ ਇੱਥੇ ਪਹੁੰਚਿਆ ਹੈਗਾ ਤੇ ਸੰਤ ਮੇਘਨਾਥ ਜੀ ਮਹਾਰਾਜ ਨੂੰ ਉਹਨਾਂ ਦੇ ਰਸਮ ਪਗੜੀ ਬੱਧੀ ਗਈ ਹੈਗੀ ਹੈ। ਔਰ ਅਸੀਂ ਸਤਿਗੁਰੂ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਮਿਹਰ ਕਰੇ ਸੱਚੇ ਪਾਤਸ਼ਾਹ, ਇੱਦਾਂ ਹੀ ਸੰਤ ਜੀ ਮਹਾਰਾਜ, ਮੇਘਨਾਥ ਜੀ ਮਹਾਰਾਜ ਸਾਰੇ ਭੇਖ ਦੇ ਨਾਲ ਲੜ ਕੇ ਚੱਲੇ। ਜੈ ਵਾਲਮੀਕੀ।
ਅੱਜ ਸੰਤਾਂ ਨੂੰ ਪਗੜੀ ਰੱਖੀ ਗਈ ਹੈ, ਇਹਨਾਂ ਤੋਂ ਕੀ ਉਮੀਦ ਕਰਦੇ ਜੀ?
ਬਹੁਤ ਉਮੀਦਾਂ, ਪਹਿਲਾਂ ਵੀ ਤਾਂ ਕਰਦੇ, ਹੋਰ ਵੀ ਕਰਾਂਗੇ, ਉਮੀਦਾਂ ਕਿਉਂ ਨਹੀਂ ਕਰਨੀ ਹੈ? ਸਾਡਾ ਭੇਖ ਹੈਗਾ, ਮਹਾਰਾਜ ਦੀ ਸੇਵਾ ਕੀਤੀ ਇਹਨੇ, ਜੋਗੀਨਾਥ ਮਹਾਰਾਜ ਦੇ ਚੇਲੇ ਹੈਗੇ ਆ।
ਹਾਂਜੀ ਬਾਬਾ ਜੀ।
ਹਾਂਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਪਿੰਡ ਗੱਗੋਮਾਹਲ ਦੇ ਵਿੱਚ ਜੋਗੀ ਹਜੂਰਨਾਥ ਜੀ ਦਾ ਡੇਰਾ ਸਥਾਨ, ਉਹਨਾਂ ਦੇ ਚੇਲੇ ਜੋ ਜੋਗੀਨਾਥ ਜੀ ਮਹਾਰਾਜ ਜਿਹੜੇ ਉਹ ਸਰੀਰ ਚਲਾਣਾ ਕਰ ਗਏ ਸੀ, ਉਹਨਾਂ ਦੀ ਅੱਜ ਅੰਤ ਸੰਸਕਾਰ ਜਿਹੜੀ ਅਰਦਾਸ ਵਾਸਤੇ ਸੰਤ ਸਮਾਜ ਜਿਹੜਾ ਉਹ ਪੂਰਾ ਪਹੁੰਚਿਆ ਵਾ। ਜਿੰਨੀ ਵੀ ਸੰਗਤ ਔਰ ਸੰਤ ਆਏ ਨੇ, ਸਾਰਿਆਂ ਨੂੰ ਇਸ ਆਉਣ ਤੇ ਇੱਥੇ ਜੀ ਆਇਆਂ ਕਹਿੰਦੇ ਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਉਹਦੇ ਨਾਲ ਜੋ ਸੰਤ ਮੇਘਨਾਥ ਨੂੰ ਇਹ ਸੇਵਾ ਜਿਹੜੀ ਉਹ ਉਹਨਾਂ ਤੋਂ ਬਾਅਦ ਜਿਹੜੀ ਲਾਈ ਗਈ ਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜਿਹੜੀ ਆ ਸੇਵਾ ਸੰਭਾਲ ਜਿਹੜੀ ਆ ਸਾਨੂੰ ਅੱਜ ਬਖਸ਼ੀ ਆ, ਉਹਨਾਂ ਜਿਹੜੀ ਪੱਗ ਜਿਹੜੀ ਸਾਡੇ ਸਿਰ ਤੇ ਰੱਖੀ ਆ, ਸਾਰੇ ਸੰਤਾਂ ਵੱਲੋਂ ਰੱਖੀ ਗਈ ਪੱਗ ਦਾ ਜਿਹੜਾ ਮਾਣ ਸਨਮਾਨ ਰੱਖਾਂਗੇ। ਜਿਸ ਤਰ੍ਹਾਂ ਸਤਿਗੁਰੂ ਜੋਗੀਨਾਥ ਮਹਾਰਾਜ ਸੇਵਾ ਭਾਵਨਾ ਦੇ ਨਾਲ ਆਪਣਾ ਪੂਰਾ ਜੀਵਨ ਸਮਰਪਿਤ ਕੀਤਾ, ਉਸੇ ਤਰ੍ਹਾਂ ਆਪਣਾ ਜੀਵਨ ਜਿਹੜਾ ਸੇਵਾ ਭਾਵਨਾ ਸੰਤਾਂ ਦੇ ਹੁਕਮਾਂ ਨਾਲ ਜਿਹੜਾ ਅਰਪਿਤ ਕਰਦੇ ਰਹਾਂਗੇ।
ਜੀ ਪ੍ਰਧਾਨ ਜੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਗੱਗੋਆਣਾ ਪਿੰਡ ਦੇ ਵਿੱਚ ਸਾਡੇ ਜੋ ਸੰਤ ਯੋਗੀਨਾਥ ਜੀ ਸੀ, ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਅੱਜ ਆਪਾਂ ਪਿੰਡ ਗੱਗੋਆਣਾ ਦੇ ਵਿੱਚ ਪਹੁੰਚੇ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਰਾਸ਼ਟਰੀ ਮੁੱਖ ਸੰਚਾਲਕ ਸੰਤ ਮੇਘਨਾਥ ਜੀ ਹੁਣਾਂ ਨੂੰ ਜਿਹੜੀ ਸਿਰ ਤੇ ਪਗੜੀ ਰਸਮ ਜਿਹੜੀ ਕੀਤੀ ਗਈ ਹੈ, ਉਹ ਪਗੜੀ ਰਸਮ ਸਤਿਗੁਰੂ ਗਿਰਧਾਰੀ ਨਾਥ ਜੀ ਹੁਣਾਂ ਵੱਲੋਂ ਕੀਤੀ ਗਈ ਹੈ, ਸਤਿਗੁਰੂ ਪ੍ਰਗਟਨਾਥ ਜੀ ਹੁਣਾਂ ਵੱਲੋਂ ਕੀਤੀ ਗਈ ਹੈ ਤੇ ਸਤਿਗੁਰੂ ਮਲਕੀਤ ਨਾਥ ਜੀ ਹੁਣਾਂ ਵੱਲੋਂ ਜਿਹੜਾ ਸੰਤ ਸਮਾਜ ਵੱਲੋਂ ਇਹ ਸੇਵਾ ਸਾਡੇ ਸਤਿਕਾਰਯੋਗ ਸੰਤ ਮੇਘਨਾਥ ਜੀ ਹੁਣਾਂ ਦੀ ਜਿਹੜਾ ਸਿਰ ਤੇ ਪੱਗ ਰੱਖੀ ਗਈ ਹੈ। ਇਹ ਪਹਿਲਾਂ ਵੀ ਸੰਤ ਮੇਘਨਾਥ ਜੀ ਹੁਣੀ ਜਿਹੜੇ ਸਮਾਜ ਦੀ ਸੇਵਾ ਕਰਦੇ ਸੀ ਤੇ ਹੁਣ ਅੱਗੇ ਨਾਲੋਂ ਹੋਰ ਜ਼ਿਆਦਾ ਜਿਹੜੀ ਜ਼ਿੰਮੇਵਾਰੀ ਮਿਲ ਗਈ ਹੈ ਸੇਵਾ ਕਰਨ ਦੀ, ਹੋਰ ਵਧਾ ਦੇਣਗੇ। ਇੰਨੇ ਹੀ ਸ਼ਬਦਾਂ ਨਾਲ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਫੁੱਲ ਬਰਸਾਵੇ ਦਵਾਰੇ ਸੀਸ ਝੁਕਾਵੇ, ਜੈ ਜੈਕਾਰ ਬੁਲਾਵਾਂ ਮੈਂ। ਵਾਲਮੀਕ ਗੁਰੂ ਖੋਲ ਦੇ ਦੁਆਰਾ, ਤੇਰਾ ਦਰਸ਼ਨ ਪਾਵਾਂ ਮੈਂ। ਜੋ ਸੁਆਮੀ ਜੀ ਕੀ ਆਰਤੀ ਗਾਵੇ, ਵੇਦ ਗਿਆਨ ਅੰਮ੍ਰਿਤ ਬਲ ਪਾਵੇ। ਸੰਪੂਰਨਤਾ ਕਵਿ ਵਾਚ।
ਆਈ ਓਏ, ਉਹ ਨਾਮ ਬਿਨਾ ਨਾ ਮੁਕਤੀ ਮਿਲਦੀ, ਨਾ ਤੂੰ ਵਕਤ ਗਵਾਈ ਓਏ। ਨਾਮ ਬਿਨਾ ਨਾ ਮੁਕਤੀ ਮਿਲਣੀ, ਨਾ ਤੂੰ ਵਕਤ ਗਵਾਈ ਓਏ। ਗੁਰ ਚਰਨਾਂ ਨਾਲ ਲੱਗ ਜਾ ਬੰਦੇ, ਗੁਰ ਚਰਨਾਂ ਨਾਲ ਲੱਗ ਜਾ ਬੰਦੇ, ਭਵ ਸਾਗਰ ਤਰ ਜਾਵੇਂਗਾ। ਜੇ ਨਾ ਨਾਮ ਗੁਰਾਂ ਦਾ ਜਪਿਆ, ਅੰਤ ਸਮੇਂ ਪਛਤਾਵੇਂਗਾ। ਜੇ ਨਾ ਨਾਮ ਗੁਰਾਂ ਦਾ ਜਪਿਆ, ਅੰਤ ਸਮੇਂ ਪਛਤਾਵੇਂਗਾ। ਨਾ ਕੁਝ ਇੱਥੇ ਨਾਮ ਗੁਰੂ ਦਾ ਜਪਿਆ, ਅੰਤ ਸਮੇਂ ਪਛਤਾਵੇਂਗਾ। ਕਹਿੰਦੇ ਛੱਡਾ ਗੁਰੂ ਦੇ ਨਾਮ ਵਾਲਾ ਤੇ ਵਿਛੜੇ ਲੋਕਾਂ ਨੂੰ ਮੇਲ ਸਾਧੂ ਆਪ ਦਿੰਦੇ। ਨਾਮ ਜਪਦੇ ਜਪਾਉਂਦੇ ਮਿਹਰ ਦੀ ਕਰਨ ਜੇ ਦਿਆਲ ਹੋ ਕੇ ਤਾਂ ਸਾਧੂ ਮੂਰਖਾਂ ਦੀ ਜ਼ਿੰਦਗੀ ਨੇ ਆਪ ਨਹੀਂ ਆਉਂਦੇ ਸਾਧੂ। ਆਪ ਨਾ ਆਉਂਦੇ ਸਾਧੂ, ਜੇ ਕਰਤਾਰ ਨੇ ਆਪ ਨਾ ਆਉਂਦੇ ਸਾਧੂ। ਜੇ ਕਰਤਾਰ ਨੇ ਆਪ ਨਾ ਆਉਂਦੇ ਸਾਧੂ, ਜੇ ਕਰਤਾਰ ਨੇ ਆਪ ਨਾ ਆਉਂਦੇ ਸਾਧੂ।